ਸਤਿ ਸ਼੍ਰੀ ਅਕਾਲ ਬਾਈ ਸਾਰੇ ਭਰਾਵਾਂ ਨੂੰ। ਬਈ ਆ ਰਾਜਾ ਵੜਿੰਗ ਦੀ ਵੀਡੀਓ ਕਾਫੀ virl ਹੋਈ ਜਾਂਦੀ ਹੈ ਹਨਾ, ਜਿਹਦੇ ਵਿੱਚ ਉਹਨੇ ਮਜ਼੍ਹਬੀ ਸਿੱਖ ਪਰਿਵਾਰ ਦੇ ਬੰਦੇ ਨੂੰ ਕਾਫੀ ਗਲਤ ਬੋਲਿਆ ਹਨਾ। ਕਦੇ ਬਾਲਮੀਕੀ ਕਹਿੰਦਾ, ਕਦੇ ਕਾਲੇ ਰੰਗ ਵਾਲੇ, ਕਦੇ ਪੱਠੇ ਪਾਉਣ ਵਾਲੇ ਕਹਿੰਦਾ। ਠੀਕ ਆ, ਆਹ ਵੇਖੋ, ਪੂਰੀ ਵੀਡੀਓ ਵੇਖੋ। ਤੇ ਇਹ 'ਤੇ SC commission chairman ਜਿਹੜਾ, ਉਹਨੇ ਵੀ ਇਹ 'ਤੇ ਕਾਰਵਾਈ ਕੀਤੀ। ਹੁਣ 6 ਤਰੀਕ ਨੂੰ ਉਹ ਤੋਂ ਲਿਖਤੀ ਰੂਪ ਦੇ ਵਿੱਚ ਉਹਦੇ ਬਿਆਨ ਦੀ ਸਪਸ਼ਟੀਕਰਨ ਮੰਗਿਆ। ਆ ਪੂਰੀ ਵੀਡੀਓ ਵੇਖੋ ਪਹਿਲਾਂ ਸਾਰੀ।
ਇੱਕ ਬੂਟਾ ਸਿੰਘ ਹੁੰਦਾ ਸੀ ਮਜਬੀ ਸਿੰਘ, ਵਾਲਮੀਕੀ ਮਜਬੀ ਸਿੰਘ, ਕਾਲਾ ਰੰਗ ਹੁੰਦਾ ਸੀ, ਜਮਾ ਕਾਲਾ, ਪੱਠੇ ਪਾਉਂਦਾ ਸੀ ਪੱਠੇ। ਬਾਣੀ ਚ ਆਉਂਦਾ, ਰੰਗਰੇਟੇ ਗੁਰੂ ਕੇ ਬੇਟੇ। ਕਾਂਗਰਸ ਨੇ ਦੇਸ਼ ਦਾ ਗ੍ਰਹਿ ਮੰਤਰੀ ਬਣਾਇਆ।
ਪੰਜਾਬ ਰਾਜ ਅਨੁਸੂਚਿਤ ਜਾਤੀਆਂ ਕਮਿਸ਼ਨ ਦੇ ਧਿਆਨ ਵਿੱਚ ਇਹ ਆਇਆ ਹੈ ਕਿ ਪੰਜਾਬ ਕਾਂਗਰਸ ਕਮੇਟੀ ਦੇ ਪ੍ਰਧਾਨ, ਮੌਜੂਦਾ ਲੋਕ ਸਭਾ ਮੈਂਬਰ, ਸਾਬਕਾ ਵਿਧਾਇਕ ਸ਼੍ਰੀ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ ਵੱਲੋਂ ਤਰਨਤਾਰਨ ਦੇ ਚੋਣ ਜਲਸੇ ਨੂੰ ਸੰਬੋਧਨ ਕਰਦੇ ਹੋਏ ਦੇਸ਼ ਦੇ ਗ੍ਰਹਿ ਮੰਤਰੀ ਸਾਬਕਾ ਮਰਹੂਮ ਸਰਦਾਰ ਬੂਟਾ ਸਿੰਘ ਜੀ ਬਾਰੇ ਉਹਨਾਂ ਦਾ ਪਿਛੋਕੜ ਨੂੰ ਦੱਸਦੇ ਹੋਏ ਇਸ ਤਰੀਕੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੀ ਇੱਕ ਜਾਤੀ ਮਜ਼੍ਹਬੀ ਸਿੱਖ ਭਾਈਚਾਰੇ ਨੂੰ ਕੋਟ ਕੀਤਾ ਆ ਕਿ ਉਹਦੇ ਨਾਲ ਅਨੁਸੂਚਿਤ ਜਾਤੀ ਵਰਗਾਂ ਦੇ ਮਾਨ ਸਨਮਾਨ ਨੂੰ, ਖਾਸ ਤੌਰ ਤੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਮਾਨ ਸਨਮਾਨ ਨੂੰ ਠੇਸ ਪੁੱਜੀ ਆ। ਇਸ ਸੰਬੰਧ ਵਿੱਚ ਜਦੋਂ ਅਸੀਂ ਇਹ ਵੀਡੀਓ ਦੇਖੀ ਆ, ਸਾਡੇ ਧਿਆਨ ਚ ਆਇਆ, ਹਾਲਾਂਕਿ ਲਿਖਤੀ ਸ਼ਿਕਾਇਤ ਵੀ ਸਾਡੇ ਕੋਲ ਆਉਣੀਆਂ ਸ਼ੁਰੂ ਹੋ ਗਈਆਂ ਇਸ ਮਾਮਲੇ ਦੇ ਵਿੱਚ, ਲੇਕਿਨ ਅਸੀਂ ਇੱਥੇ ਸੂ ਮੋਟੋ ਲੈਂਦੇ ਹੋਏ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਕਾਂਗਰਸ ਸਟੇਟ ਪ੍ਰੈਜ਼ੀਡੈਂਟ, ਜਿਨ੍ਹਾਂ ਨੇ ਮਜ਼੍ਹਬੀ ਸਿੱਖ ਭਾਈਚਾਰੇ ਦੇ ਵੱਡੇ ਆਗੂ ਨੂੰ ਕਦੇ ਕਾਲੇ ਰੰਗ ਦਾ ਦੱਸਿਆ, ਕਦੇ ਪੱਠੇ ਵੱਢਣ ਪਾਉਣ ਵਾਲਾ ਦੱਸਿਆ ਤੇ ਕਦੀ ਉਹਨੂੰ ਉਹਦੀ ਜਾਤੀ ਦਾ ਨਾਂ ਲੈ ਕੇ ਬੋਲਿਆ ਗਿਆ। ਇਹ ਬਹੁਤ ਹੀ ਅਫਸੋਸਜਨਕ ਤੇ ਸ਼ਰਮਨਾਕ ਲੱਗਿਆ ਆ। ਅਸੀਂ ਪੰਜਾਬ ਰਾਜ ਅਨੁਸੂਚਿਤ ਜਾਤੀ ਕਮਿਸ਼ਨ ਵੱਲੋਂ ਇਸ ਭਾਸ਼ਣ ਦਾ, ਜੋ ਤਰਨਤਾਰਨ ਜਿਮਨੀ ਚੋਣ ਵਿੱਚ ਵਰਤਿਆ ਗਿਆ, ਇਹਦਾ ਸੂ ਮੋਟੋ ਲੈਂਦੇ ਹੋਏ ਰਿਟਰਨਿੰਗ ਅਫਸਰ ਤਰਨਤਾਰਨ ਤੋਂ ਅਸੀਂ ਇਹਦਾ ਲਿਖਤੀ ਜਵਾਬ ਕੱਲ੍ਹ ਮੰਗਿਆ ਆ। 4 ਤਰੀਕ ਨੂੰ ਚਿੱਠੀ ਜਾਰੀ ਕਰ ਦਿੱਤੀ ਹੈ ਔਰ ਰਿਟਰਨਿੰਗ ਅਫਸਰ ਤਰਨਤਾਰਨ ਨੂੰ ਫੋਨ ਦੇ ਉੱਤੇ ਸੂਚਿਤ ਕਰ ਦਿੱਤਾ ਕਿ ਇਸ ਸੰਬੰਧੀ ਜਿਹੜੀ ਰਿਪੋਰਟ ਹੈ, ਉਹ ਕੱਲ੍ਹ ਸਾਨੂੰ ਸਾਡੇ ਦਫ਼ਤਰ ਪੇਸ਼ ਕਰਨ। ਔਰ ਇਸੇ ਲੜੀ ਦੇ ਵਿੱਚ 6 ਨਵੰਬਰ ਨੂੰ ਕਾਂਗਰਸ ਸਟੇਟ ਪ੍ਰੈਜ਼ੀਡੈਂਟ ਸ਼੍ਰੀ ਰਾਜਾ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਇਹਨਾਂ ਨੂੰ ਵੀ ਅਸੀਂ ਤਲਬ ਕਰ ਲਿਆ ਆ ਕਿ ਆਪਣਾ ਲਿਖਤੀ ਸਪਸ਼ਟੀਕਰਨ ਆਪਣੇ ਭਾਸ਼ਣ ਬਾਰੇ ਦੇਣ। ਕਿਉਂ ਨਾ ਅਗਰ ਕਮਿਸ਼ਨ ਸੰਤੁਸ਼ਟ ਨਹੀਂ ਹੁੰਦਾ, ਆਪ ਜੀ ਦੇ ਖਿਲਾਫ SC ST ਅਤਿਆਚਾਰ ਰੋਕੂ ਐਕਟ 89 ਇਹਨੂੰ ਕਾਂਗਰਸ ਦੇ ਸਟੇਟ ਪ੍ਰੈਜ਼ੀਡੈਂਟ ਦੇ ਖਿਲਾਫ ਲਾਗੂ ਕੀਤਾ ਜਾਵੇ। ਇਹਦੇ ਲਈ ਅਸੀਂ ਉਹਨਾਂ ਦਾ ਸਪਸ਼ਟੀਕਰਨ ਮੰਗਿਆ ਆ 6 ਤਰੀਕ ਨੂੰ, 6 ਨਵੰਬਰ।